ਇਸ ਇੱਕ ਸ਼ਰਮਨਾਕ ਘਟਨਾ ਨੇ ਜਿੱਥੇ ਪਹਿਲੇ ਪੰਜਾਬ ਪੁਲਿਸ ਦਾ ਕੋਈ ਚੰਗਾ ਲੋਕਾਂ ਦੇ ਵਿੱਚ ਇਹਦੇ ਬਾਰੇ ਵਿਊ ਹੈ ਨਹੀਂ। ਇਹ ਐਸਐਸਪੀ ਜਿਹਦਾ ਨਾਮ ਨਾਨਕ ਸਿੰਘ ਹੈ। ਨਾਂ ਬਹੁਤ ਚੰਗਾ ਹੈ। ਬਟ ਕੰਮ ਚੰਗੇ ਨਹੀਂ। ਨਾ ਰੈ residenٹ ਦੋ ਆਊਟਫਿਟਸ ਦੇ ਵਿੱਚ ਝਗੜਾ ਹੋਇਆ ਸੀ ਤੇ ਤੁਹਾਡੀ ਹੀ ਸਰਕਾਰ ਨੇ ਇਮੀਜਿਟਲੀ ਉਹਨੂੰ ਉੱਥੋਂ ਦੇ ਇੱਕ ਐਸਪੀ ਨੂੰ ਤੇ ਇੱਕ ਉੱਥੋਂ ਦੇ ਆਈਜੀ ਨੂੰ ਸ਼ਿਫਟ ਕਰ ਦਿੱਤਾ ਗਿਆ। ਸਾਰਿਆਂ ਨੂੰ ਪਹਿਲੇ ਅਸੀਂ ਡਿਮਾਂਡ ਕਰਾਂਗੇ ਨਾਨਕ ਸਿੰਘ ਸ਼ੁੱਡ ਬੀ ਸ਼ਿਫਟਡ ਆਊਟ ਕਿਉਂਕਿ ਉਹਨੇ ਆਪਣੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸਰ ਜ਼ੀਰੋ ਐਫ ਆਈ ਆਰ ਕਿਸੇ ਬੰਦੇ ਦਾ ਨਾ ਹੀ ਹੈ ਨਹੀਂ ਵਾਟ ਡਸ ਸਸਪੈਂਸ਼ਨ ਮੀਨ ਐਂਡ ਦੀ ਐਸ ਐਸ ਪੀ ਸੇਜ਼ ਵੀ ਨੀਡ 45 ਡੇਜ਼ ਇਧਾਨੇ ਪੁਲਿਸ ਵਾਸਤੇ ਕੰਮ ਕੀਤਾ ਬਿੜਾ ਵਰਦੀ ਤੋਂ ਆਂਦੇ ਨੇ ਸ਼ਰਾਬੀ ਹੱਲ ਚਾਹੁੰਦੇ ਨੇ ਇਨਵੈਸਟੀਗੇਸ਼ਨ ਨਹੀਂ ਹੋ ਸਕਦੀ ਤੇ ਚੀਫ ਮਿਨਿਸਟਰ ਸਾਹਿਬ ਆਪਣੇ ਵੱਲੋਂ ਆਨਰੇਬਲ ਚੀਫ ਜਸਟਿਸ ਨੂੰ ਲਿਖ ਕੇ ਕੱਲਣ ਯਾ ਤੇ ਸਰਵਿੰਗ ਕਿਸੇ ਜੱਜ ਕੋਲੋਂ ਜਾਂ ਰਿਟਾਇਰਡ ਜੱਜ ਦੇ ਕੋਲੋਂ ਟਾਈਮ ਫਾਊਂਡ ਕਰਕੇ ਮਿਨੀਮ ਇੱਕ ਮੈਕਸਿਮਮ ਹਫਤੇ ਦੇ ਵਿੱਚ ਇਹ ਰਿਪੋਰਟ ਆਏ ਤੇ ਇਹਨਾਂ ਅੱਗੇ ਬਾਜਬਾ ਸਾਹਿਬ ਬਹੁਤ ਹੀ ਮਿਹਰਬਾਨੀ ਤੁਹਾਡੀ ਸਪੀਕਰ ਸਾਹਿਬ ਸਰ ਇੱਕ 13 ਮਾਰਚ ਵਾਲੇ ਦਿਨ ਸਾਰੇ ਪੰਜਾਬ ਨੇ ਇੱਕ ਬਹੁਤ ਦਰਦਨਾਕ ਘਟਨਾ ਸਾਰਿਆਂ ਦੇ ਨੋਟਿਸ ਚ ਆਈ ਜਿਹੜੀ ਪੰਜਾਬ ਦੀ ਸ਼ਾਨ ਹੈ ਸਰ ਜੈ ਜਵਾਨ ਤੇ ਜੈ ਕਸਾ ਇੱਕ ਸਰਵਿੰਗ ਇੰਡੀਅਨ ਆਰਮੀ ਦਾ ਸਿੱਖ ਆਫੀਸਰ ਜਿਹੜਾ ਛੁੱਟੀ ਤੇ ਆਇਆ ਸੀ ਰਾਤ ਲੇਟ ਪਹੁੰਚਿਆ ਦਿੱਲੀ ਤੋਂ ਇੱਕ ਬਹੁਤ ਹੀ ਸੈਂਸਿਟਿਵ ਪੋਜੀਸ਼ਨ ਦੇ ਵਿੱਚ ਵਨ ਆਫ ਦੀ ਏਜੰਸੀਜ਼ ਦੇ ਵਿੱਚ ਉਹ ਲੱਗਾ ਹੈ ਜੀ ਦਿੱਲੀ ਦੇ ਵਿੱਚ ਤੂੰ ਆਪਣੇ ਬੇਟੇ ਨੂੰ ਨਾਲ ਲੈ ਕੇ ਸਾਡੇ ਹੈਲਥ ਮਿਨਿਸਟਰ ਸਾਹਿਬ ਦੇ ਸ਼ਹਿਰ ਇਹਨਾਂ ਦੇ ਮੈਡੀਕਲ ਕਾਲਜ ਦੇ ਸਾਹਮਣੇ ਹੀ ਰਾਤ ਖਾਣਾ ਖਾਣ ਗਿਆ ਸੀ ਉਸ ਟਾਈਮ ਰਾਤ ਜੋ ਪਤਾ ਲੱਗਿਆ ਸਾਰੇ ਪ੍ਰੈਸ ਬਿਆਨਾਂ ਤੋਂ ਉਹਨਾਂ ਦੀ ਵਾਈਫ ਤੋਂ ਇਹਨਾਂ ਦਾ ਨਾਮ ਹੈ ਕਰਨਲ ਪੀ ਐਸ ਬਾਟ ਤੋਂ ਉਹਨਾਂ ਦੀ ਵਾਈਫ ਨੇ ਇਹ ਗੱਲ ਸਾਹਮਣੇ ਲੈ ਕੇ ਆਂਦੀ ਕਿ ਰਾਤ ਦੇ ਵਕਤ ਕੁਝ ਚੰਦ ਪੁਲਿਸ ਅਫਸਰ ਸਿਵਲਿਅਨ ਕੱਪੜਿਆਂ ਦੇ ਵਿੱਚ ਕੁ ਤਕਰੀਬਨ 12 13 ਉਹਨਾਂ ਦੀ ਸਪੀਕਰ ਸਭ ਗਿਣਤੀ ਸੀ ਜੀ ਪ੍ਰਾਈਵੇਟ ਵਾਹਨਸ ਦੇ ਵਿੱਚ ਪਹੁੰਚਦੇ ਨੇ ਪਹਿਲੇ ਪਾਰਕਿੰਗ ਤੋਂ ਰੌਲਾ ਪੈਂਦਾ ਤੁਸੀਂ ਗੱਡੀ ਗਲ ਜਗ੍ਹਾ ਪਾਰਕ ਕੀਤੀ ਤੇ ਉਹਨੇ ਕਹਿ ਜੀ ਤੁਸੀਂ ਪਤਾ ਕਰਾ ਲਓ ਇਟ ਇਜ਼ ਰਾਈਟਲੀ ਪਾਰਕਡ ਚਲੋ ਉਸ ਤੋਂ ਬਾਅਦ ਇਹਨਾਂ ਦੀ ਆਪਸ ਵਿੱਚ ਬਹਿਸ਼ ਸ਼ੁਰੂ ਹੋ ਜਾਂਦੀ ਹੈ ਬਹਿਸ ਦੇ ਵਿੱਚ ਉਹਨਾਂ ਨੇ ਦਸਤਾਰ ਵੀ ਉਤਾਰੀ ਹੈ ਕੁੱਟਿਆ ਮਾਰਿਆ ਵੀ ਹੈ ਕਰਨਲ ਸਾਹਿਬ ਨੂੰ ਜਦੋਂ ਹੀ ਕੰਮ ਚੱਲ ਰਿਹਾ ਸੀ ਉਹਨਾਂ ਨੇ ਆਪਣਾ ਆਈਡੈਂਟੀਟੀ ਕਾਰਡ ਕੱਢ ਕੇ ਵਿਖਾਇਆ ਕਿ ਆਈ ਏਮ ਅ ਸਰਵਿੰਗ ਕਰਨਲ ਆਫ ਦ ਇੰਡੀਅਨ ਆਰਮੀ ਉਸ ਦੇ ਬਾਵਜੂਦ ਵੀ ਉਹ ਰੁਕੇ ਨਹੀਂ ਸੀ ਫਿਰ ਬੇਟੇ ਨੇ ਆਪਣੇ ਬਾਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਦੋਨੋਂ سنگੀਨ ਸੱਟਾਂ ਵਜੀਆਂ ਸੀ ਮਿਲਟਰੀ ਹਸਪੀਟਲ ਚ ਰਹੇ ਇਹ ਸਰ ਇਕੁਇਵਲੈਂਟ ਕੇਸ ਹੈ ਦੋਨੋਂ ਸਿਮਿਲਰ ਕੇਸਿਸ ਨੇ 1992 ਦੇ ਚੰਡੀਗੜ੍ਹ ਦੇ ਵਿੱਚ ਵੀ ਇੱਕ ਬਹੁਤ ਹੀ ਇਸੇ ਕਿਸਮ ਦਾ ਹੌਟ ਹੈੱਡਿਡ ਪੁਲਿਸ ਅਫਸਰ ਲੱਗਾ ਸੀ ਉਸ ਟਾਈਮ ਤੇ ਇੱਕ ਲੈਫਟ ਹੈਂਡ ਕਰਨਲ ਜਿਹੜੇ ਛੁੱਟੀ ਆਏ ਸੀ ਉਹਨਾਂ ਨੂੰ ਵੀ ਐ ਕੁੱਟਮਾਰ ਕੀਤੀ ਤਾਂ ਉਦੋਂ ਜੁਆਇੰਟ ਇੱਕ ਜਿਹੜੇ ਸਾਡੇ ਗਵਰਨਰ ਸਨ ਸੁਰੇਂਦਰਨਾਥ ਜੀ ਲੇਟ ਸੁਰੇਂਦਰਨਾਥ ਜੀ ਉਹਨਾਂ ਨੂੰ ਜਦੋਂ ਆਮੀ ਇੱਥੇ ਵੈਸਟਰਨ ਕਮਾਂਡ ਦੇ ਚੀਫ ਨੇ ਜਨਰਲ ਜੋਸ਼ੀ ਨੇ ਇਹ ਗੱਲ ਕਹੀ ਕਿ ਬੜੀਏ ਮਾੜੀ ਗੱਲ ਹੈ देयर वुड बी ਮੇਜਰ ਰੈਪਕੂਕੇਸ਼ਨਸ ਬਿਟਵੀਨ ਦੀ ਪੁਲਿਸ ਐਂਡ ਦੀ ਆਰਮਡ ਫੋਰਸਸ ਉਹਨਾਂ ਨੇ ਇੱਕ ਜੁਆਇੰਟ ਇਨਕੁਆਇਰੀ ਲਾ ਦਿੱਤੀ ਇੱਕ ਬ੍ਰਿਗੇਡੀਅਲ ਲਗਾ ਦਿੱਤਾ ਇੱਕ ਡੀਆਈਜੀ ਪੰਜਾਬ ਦਾ ਲਗਾ ਦਿੱਤਾ ਉਹਨਾਂ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਜਦੋਂ ਉਹ ਐਸਐਸਪੀ ਦੇ ਖਿਲਾਫ ਇਹ ਪਾਇਆ ਗਿਆ ਕਿ ਇਸ ਆਦਮੀ ਨੇ ਉਹਨਾਂ ਦੇ ਨਾਲ ਮਾਲਟਰੀਟਮੈਂਟ ਕੀਤੀ ਕੁੱਟਿਆ ਮਾਰਿਆ ਤੋਂ ਹੀ ਵਜ਼ ਅਲਟੀਮੇਟਲੀ ਸ਼ਿਫਟਡ ਆਊਟ ਆਫ ਚੰਡੀਗੜ੍ਹ ਟੂ ਹਿਸ ਪੇਰੈਂਟ ਕਾਉਂਟਰ ਪੰਜਾਬ ਦੇ ਸਾਰੇ ਨੂੰ ਪਹਿਲੇ ਇੱਥੇ ਮੈਂ ਸਮੁੱਚੇ ਪੰਜਾਬੀਆਂ ਵੱਲੋਂ ਸਿਰ ਮੰਗ ਕਰਾਂ ਇਸ ਇੱਕ ਸ਼ਰਮਨਾਕ ਘਟਨਾ ਨੇ ਜਿੱਥੇ ਪਹਿਲੇ ਪੰਜਾਬ ਪੁਲਿਸ ਦਾ ਕੋਈ ਚੰਗਾ ਲੋਕਾਂ ਦੇ ਵਿੱਚ ਇਹਦੇ ਬਾਰੇ ਵੀਊ ਹੈ ਨਹੀਂ ਸਾਰੇ ਹਿੰਦੁਸਤਾਨ ਦੇ ਵਿੱਚ ਸਾਡਾ ਸਿਰ ਨੀਵਾ ਕੀਤਾ ਮੇਰੀ ਗੁਜ਼ਾਰਿਸ਼ ਹੈ ਸਮੂਚਾ ਪੰਜਾਬ ਇਹ ਚੰਦ ਹੈ ਕਿ ਸਾਰਿਆਂ ਨਾਲ ਪਹਿਲੇ ਇਹੀ ਐਸਐਸਪੀ ਜਿਹਦਾ ਨਾਂ ਨਾਨਕ ਸਿੰਘ ਹੈ ਨਾਂ ਬਹੁਤ ਚੰਗਾ ਹੈ ਬਟ ਕੰਮ ਚੰਗੇ ਨਹੀਂ ਇਹ ਪਹਿਲੇ ਮਈ ਦੇ ਵਿੱਚ 2022 ਦੇ ਵਿੱਚ ਵੀ ਸਿਮਲਰ ਇਨਸੀਡੈਂਟ ਦੋ ਆਊਟਫਿਟਸ ਦੇ ਵਿੱਚ ਝਗੜਾ ਹੋਇਆ ਸੀ ਤੇ ਤੁਹਾਡੀ ਹੀ ਸਰਕਾਰ ਨੇ ਇਮੀਜਟਲੀ ਉਹਨੂੰ ਉੱਥੋਂ ਦੇ ਇੱਕ ਐਸਪੀ ਨੂੰ ਤੇ ਇੱਕ ਉੱਥੋਂ ਦੇ ਆਈਜੀ ਨੂੰ ਸ਼ਿਫਟ ਕਰ ਦਿੱਤਾ ਗਿਆ ਸੀ ਸਾਰੇ ਨੂੰ ਪਹਿਲੇ ਅਸੀਂ ਡਿਮਾਂਡ ਕਰਾਂਗੇ ਨਾਨਕ ਸਿੰਘ ਸ਼ੁੱਡ ਬੀ ਸ਼ਿਫਟਡ ਆਊਟ ਕਿਉਂਕਿ ਉਹਨੇ ਆਪਣੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸਰ 12 13 ਜਿਹੜੇ ਜਿਹਦੇ ਵਿੱਚ ਤਿੰਨ ਕੇ ਚਾਰ ਇਨਸਪੈਕਟਿਵਜ਼ ਨੇ ਮਾਫੀ ਵੀ ਮੰਗੀ ਉਹਦੀ ਵਾਈਫ ਉਹਨਾਂ ਦੀ ਵਾਈਫ ਦੇ ਕੋਲ ਬਕਾਇਦਾ ਤੋਂ ਵੀਡੀਓਜ਼ ਵੀ ਹੈ ਨੇ ਅੱਜ ਦੇ ਦਿਨ ਸਰ ਜ਼ੀਰੋ ਐਫ ਆਈ ਆਰ ਕਿਸੇ ਵੱਡੇ ਦਾ ਨਾ ਹੀ ਹੈ ਨਹੀਂ ਵਾਟ ਡਸ ਸਸਪੈਂਸ਼ਨ ਮੀਨ ਐਂਡ ਦੀ ਐਸ ਐਸ ਪੀ ਸੇਜ਼ ਵੀ ਨੀਡ 45 ਡੇਸ ਇਹ 48 ਘੰਟਿਆਂ ਦਾ ਟਾਈਮ ਚਾਹੀਦਾ ਤੁਸੀਂ ਜੁਆਇੰਟਡ ਇਨਵੈਸਟੀਗੇਸ਼ਨ ਦੋ ਇਹ ਕਾਮੀਨੂ ਤੇ ਪੁਲਿਸ ਨੂੰ ਕਿਸੇ ਸੀਨੀਅਰ ਆਦਮੀ ਨੂੰ 48 ਘੰਟਿਆਂ ਦਾ ਟਾਈਮ ਦੋ ਤੇ ਸਾਡੀ ਮੰਗ ਓਨ ਦੀ ਫਲੋਰ ਆਫ ਦੀ ਹਾਊਸ ਹੈ ਐਗਜ਼ੈਂਪਲਰੀ ਪਨਿਸ਼ਮੈਂਟ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਪੁਲਿਸ ਵਾਸਤੇ ਕੰਮ ਕੀਤਾ ਬਿੜਾ ਵਰਦੀ ਤੋਂ ਆਂਦੇ ਨੇ ਸ਼ਰਾਬੀ ਹਾਲ ਚਾਹੁੰਦੇ ਨੇ ਇੱਕ ਸਿੱਖ ਮジョਰਿਟੀ ਸੂਬੇ ਦੇ ਵਿੱਚ ਜੇ ਕਿਸੇ ਸੇ ਕੈਪਚਰ ਦੀ ਇੱਥੇ ਹੀ ਦਸਤਾਰ ਸੇਫ ਨਹੀਂ ਅਸੀਂ ਬਾਕੀ ਸੂਪਿਆਂ ਚ ਕੀ ਅਸੀਂ ਗੱਲ ਕਰਾਂਗੇ ਜੀ ਸੋ ਵੀ ਇਮੀਡੀਏਟਲੀ ਬੇਰੀ ਰਿਕੁਐਸਟ ਹੈ ਜੇ ਜੁਆਇੰਟ ਇਹਨਾਂ ਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਹੋ ਸਕਦੀ ਤੇ ਚੀਫ ਮਿਨਿਸਟਰ ਸਾਹਿਬ ਆਪਣੇ ਵੱਲੋਂ ਆਨਰੇਬਲ ਚੀਫ ਜਸਟਿਸ ਨੂੰ ਲਿਖ ਕੇ ਕੱਲਣ ਜਾਂ ਤੇ ਸਰਵਿੰਗ ਕਿਸੇ ਜੱਜ ਕੋਲੋਂ ਜਾਂ ਰਿਟਾਇਰਡ ਜੱਜ ਦੇ ਕੋਲੋਂ ਟਾਈਮ ਬਾਉਂਡ ਕਰਕੇ ਮਿਨੀਮ ਇੱਕ ਮੈਕਸਿਮਮ ਹਫ਼ਤੇ ਦੇ ਵਿੱਚ ਇਹ ਰਿਪੋਰਟ ਆਏ ਤੇ ਇਹਨਾਂ ਅਫਸਰਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਏ ਅੰਦਰ ਹੋਣ ਇਹਨਾਂ ਨੂੰ برخਾਸ ਕੀਤਾ ਜਾਏ ਦੇ ਆਰ men in uniform ਇਹਨਾਂ ਨੇ ਕਾਇਦਾ ਤੇ ਕਾਨੂੰਨ ਸਰ ਲਾਗੂ ਕਰਨਾ ਸੋ ਦੇ ਆਰ ਬੀਹੇਵਿੰਗ ਮੋਰ ਲਾਈਕ ਐਨੀਮਲਸ ਸੋ ਇਸ ਗੱਲ ਕਾਰਨ ਅਸੀਂ ਉਮੀਦ ਕਰਾਂਗੇ ਸਰ ਤੁਹਾਡੇ ਤੋਂ ਯੂ ਆਦੀ ਕਸਟੋਡੀਅਨ ਆਫ ਦੀ ਹਾਊਸ ਵੀ ਆਰ ਆਲ ਵੈਲ ਮੀਨਿੰਗ ਪੰਜਾਬੀਸ ਸਾਡੀ ਗੁਜ਼ਾਰੇਸ਼ ਇਹ ਹੈ ਕਿ ਬਹੁਤ ਵੱਡੀ ਸੱਟ ਪਈ ਹੈ ਹਰ ਪਰਿਵਾਰ ਦਾ ਅੱਜ ਤੇ ਚਲੋ ਹੁਣ ਟ੍ਰੈਡੀਸ਼ਨ ਸਰ ਚਾਂਦੇ ਸਾਲਾਂ ਦੀ ਬੰਦ ਹੋਈ ਹੈ ਇਸ ਤੋਂ ਪਹਿਲੇ ਤੇ ਇਹ ਬਾਪ ਦੇ ਤਿੰਨ ਮੁੰਡੇ ਸੀ ਦੋ ਆਮੀ ਵਿੱਚ ਇੱਕ ਫਾਇਦਾ ਕੰਮ ਕਰਦਾ ਸੀ ਜੀ ਤੇ ਜੇ ਅਸੀਂ ਇਹ ਪੰਜਾਬ ਦੇ ਵਿੱਚ ਹੀ ਜਸਟਿਸ ਨਹੀਂ ਦੇ ਪਾਵਾਂਗੇ ਇਹਦਾ ਮੈਸੇਜ ਵਿਸ਼ੇਸ਼ ਤੌਰ ਤੇ ਤੁਹਾਡੀ ਗਵਰਨਮੈਂਟ ਵਾਸਤੇ ਬਹੁਤ ਮਾੜਾ ਹੋਏਗਾ ਸੋ ਮੇਰੀ ਮੰਗ ਹੈ ਇਮੀਡੀਏਟਲੀ ਇਹ ਕੰਮ ਕੀਤਾ ਜਾਏ ਸਮੁੱਚੇ ਪੰਜਾਬ ਦੀ ਮੰਗ ਹੈ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ